ਸਕਰੀਨ ਤੇ ਚੱਲ ਰਹੀ ਵੀਡੀਓ ਵਾਲੀ ਕੁੜੀ ਨੂੰ ਕਿਸੇ ਮੁੰਡੇ ਨੇ ਕਹਿ ਦਿੱਤਾ ਕਿ ਤੇਰੇ ਹੱਥ ਤਾਂ ਇਦਾਂ ਲੱਗਦੇ ਆ ਜਿਵੇਂ ਕਿ sunny deol ਦੇ ਹੱਥ ਹੋਣ, ਤਾਂ ਅੱਗੇ ਕੁੜੀ ਨੇ ਦੇਖੋ ਅਜਿਹਾ ਕੀ ਜਵਾਬ ਦਿੱਤਾ ਕਿ ਕੌਰਬੀ ਨੇ ਵੀ ਕਮੈਂਟ ਕਰਦੇ ਹੋਏ ਕੁੜੀ ਲਈ ਕਿਹਾ ਕਿ ਤੂੰ ਸਹੀ ਗੱਲ ਕਹੀ ਆ। ਦੇਖੋ ਅੱਗੇ ਪੂਰੀ ਵੀਡੀਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਐਡੇ ਟੁੱਟ ਪੈਣੇ ਨੇ ਨਾ ਸੱਚੀ, ਲਹੂ ਪੀਣੇ। ਇੱਕ ਕਮੈਂਟ ਕਰਦਾ ਪਿਆ ਮੈਨੂੰ, ਕਹਿੰਦਾ ਭੈਣ ਤੇਰੇ ਹੱਥ ਨਾ ਉਹ sunny deol ਦੇ ਹੱਥਾਂ ਵਰਗੇ ਹੱਥ ਨੇ ਤੇਰੇ। ਵੇ ਜਦੋਂ ਮੈਨੂੰ ਗੁੱਸਾ ਆਉਂਦਾ ਨਾ, ਮੇਰੀਆਂ ਅੱਖਾਂ ਨਾ ਅਮਰੀਸ਼ ਪੁਰੀ ਦੀਆਂ ਅੱਖਾਂ ਵਰਗੀਆਂ ਹੋ ਜਾਂਦੀਆਂ ਨੇ, ਪੂਰੀਆਂ ਲਾਲ। ਹਾਂ, ਗੁੱਸਾ ਨਾ ਮੈਨੂੰ ਚੜਾਇਆ ਕਰੋ ਵਾਧੂ ਚ, ਟੁੱਟ ਪੈਣੇ ਨਾ ਹੋਣ ਤਾਂ। ਵੇ ਅਸੀਂ ਜੱਟਾਂ ਜ਼ਿਮੀਂਦਾਰਾਂ ਦੀਆਂ ਕੁੜੀਆਂ ਆ। ਜਿਹੜੀਆਂ ਜੱਟਾਂ ਦੀਆਂ ਕੁੜੀਆਂ ਹੁੰਦੀਆਂ ਨਾ, ਉਹਨਾਂ ਦੇ ਕੰਮ ਕਰ ਕਰਕੇ ਹੱਥ, ਗੋਹਾ ਥੱਪ ਥੱਪ ਕੇ, ਮੱਝਾਂ ਚੋ ਚੋ ਕੇ, ਮੱਝਾਂ ਨੂੰ ਨਵਾ ਨਵਾ ਕੇ, ਥਾਪੀਆਂ ਮਾਰ ਮਾਰ ਕੇ ਹੱਥ ਐ ਪੂਰੇ ਸਖਤ ਹੋਏ ਹੁੰਦੇ ਨੇ। ਅਸੀਂ ਕਿਹੜਾ ਕੋਈ ਲਾਲਿਆਂ ਦੀਆਂ ਕੁੜੀਆਂ ਜਿਹੜੇ ਹੱਥ ਸਾਡੇ ਪੋਲੇ ਪੋਲੇ ਹੋਣਗੇ? ਹੋਰ ਕੀ, ਇਹ ਜੱਟਾਂ ਦੇ ਘਰਾਂ ਦੀਆਂ ਕੁੜੀਆਂ ਦੇ ਹੱਥ ਇਦਾਂ ਦੇ ਹੀ ਹੁੰਦੇ ਨੇ, ਏਦਾਂ ਸਖਤ ਪੂਰੇ। ਹੂੰ ਜਦ ਚਪੇੜ ਪੈਂਦੀ ਨਾ ਤੇ ਕੰਨ ਐ ਸਾਹ ਸਾਹ ਕਰਦਾ। ਪੁੱਛ ਕੇ ਵੇਖੀ ਜਿਨ੍ਹਾਂ ਦੇ ਪਈਆਂ ਨੇ। ਹੂੰ, ਆ ਗਏ ਨੇ ਗੱਲਾਂ ਕਰਨ ਸਾਨੂੰ।